ਲੋਕ ਸਭਾ ਚੁਣਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਬੀਜੇਪੀ ਵੱਲੋਂ ਵਾਰਡ ਵਾਈਜ਼ ਮੀਟਿੰਗਾਂ ਦਾ ਸਿਲਸਿਲਾ ਬਾ ਦਸਤੂਰ ਜਾਰੀ। AV Punjab News ਦੀ ਵਿਸ਼ੇਸ਼ ਰਿਪੋਰਟ।
ਜੀ, ਅੱਜ ਤੁਹਾਡੇ ਘਰ ਦੀ ਮੀਟਿੰਗ ਹੋਈ ਹੈ, ਕਿਹੜੀ ਜਗ੍ਹਾ ਮੀਟਿੰਗ ਹੋਈ, ਕੀ ਨਾਮ ਹੈ?
ਹਾਂਜੀ, ਮੈਂ ਬਲਵਿੰਦਰ ਸਿੰਘ ਰਿੰਕੂ, ਵਾਰਡ ਨੰਬਰ ਛਿਆਹਠ, ਲੋਕ ਸਭਾ ਦੇ ਇਲੈਕਸ਼ਨ ਬਾਰੇ ਜਿਹੜੀ ਮੀਟਿੰਗ ਹੋਈ ਆ, ਉਸ ਸਭਾ 'ਚ ਅਸੀਂ ਇਕੱਠੇ ਹੋਏ ਹਾਂ।
ਕੀ ਮੈਸੇਜ ਇਲਾਕਾ ਨਿਵਾਸੀਆਂ ਨੂੰ ਦਿੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਇਹੋ ਮੈਸੇਜ ਦਿੰਦੇ ਹਾਂ ਕਿ ਜਿਹੜੇ ਝੂਠ ਬੋਲਦੀ ਸਰਕਾਰ, ਉਹਨਾਂ ਕੋਲ ਬਚੋ, ਜਿਹੜੇ ਝੂਠੇ ਵਾਅਦੇ ਕਰਦੇ ਆ ਉਹਨਾਂ ਕੋਲ ਬਚੋ ਅਤੇ ਸਹੀ ਕੈਂਡੀਡੇਟ ਤੁਸੀਂ ਆਪ ਚੁਣੋ।
ਭਾਜੀ, ਆਪਣਾ ਨਾਮ ਲੈ ਕੇ ਦੱਸ ਕੇ ਤੇ ਅੱਜ ਜਿਹੜੀ ਮੀਟਿੰਗ ਕਿਹੜੀ ਜਗ੍ਹਾ ਮੀਟਿੰਗ ਕੀਤੀ ਗਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਗਜੀਤ ਗਿੱਲ, ਮੈਂ ਬੀਜੇਪੀ ਤੋਂ ਵਾਰਡ ਨੰਬਰ ਇਕਹੱਤਰ ਦਾ ਵਾਰਡ ਇੰਚਾਰਜ ਤੇ ਅੰਮ੍ਰਿਤਸਰ ਚ ਐਸਸੀ ਸੈੱਲ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਦੀ ਜਿਹੜੀ ਮੀਟਿੰਗ ਹੈ, ਸਾਡੇ ਹਲਕੇ ਦੇ ਇੰਚਾਰਜ ਜਿਹੜੇ ਕੁਮਾਰ ਅਮਿਤ ਜੀ, ਉਹਨਾਂ ਦੇ ਫਾਦਰ ਸਾਹਿਬ ਐਸਪੀ ਕੇਵਲ ਜੀ, ਉਹ ਸਾਡੇ ਬੂਥ ਸਤਰ ਦੀ ਮੀਟਿੰਗ ਲੈਣ ਲਈ ਪਹੁੰਚੇ। ਉਹ ਸਾਡੇ ਨਾਲ ਬਹੁਤ ਸਹਿਯੋਗ ਕਰ ਰਹੇ ਨੇ, ਕਿਉਂਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਬਹੁਤ ਮਹੱਤਵਪੂਰਨ ਇਲੈਕਸ਼ਨ ਹੈ ਔਰ ਇਸ ਇਲੈਕਸ਼ਨ ਨੂੰ ਗਰਾਊਂਡ ਲੈਵਲ ਤੋਂ ਚਲਾਇਆ ਜਾਣਾ ਹੈ। ਇਸ ਦੀ ਸਾਰੀ ਪੁਖਤਾ ਜਾਣਕਾਰੀ ਸਾਡੇ ਐਸਪੀ ਸਾਹਿਬ ਅੱਜ ਸਾਡੇ ਨਾਲ ਬੈਠੇ, ਉਹਨਾਂ ਨੇ ਵਿਚਾਰ ਵਟਾਂਦਰਾ ਕੀਤੇ ਤੇ ਸਾਡੇ ਬੂਥਾਂ ਦੀ ਜਾਣਕਾਰੀ ਲਈ।
ਕੀ ਅਹ, ਕੀ ਕੀ ਅਹ, ਜਿਹੜੀ ਆ ਕਾਰਵਾਈ ਆ, ਜਿਹੜੀ ਆ ਬੂਥ ਦੇ ਹੋਏ ਆ ਤੇ ਇਹ ਕਿੰਨੇ ਮੈਂਬਰ ਇਸ 'ਚ ਲੱਗੇ ਆ, ਕਿੰਨੇ ਬੂਥ ਦੇ ਕਾਰਵਾਈ?
ਹਾਂਜੀ, ਇਹ ਵਾਰਡ ਵਾਈਜ਼ ਬੂਥ ਦੀ ਮੀਟਿੰਗ ਕੀਤੀ ਗਈ ਹੈ ਕਿ ਕਿੰਨੇ ਬੂਥ ਕਿਸ ਵਾਰਡ ਦੇ ਇੰਚਾਰਜ ਕੋਲ ਹੈ, ਕਿਸ ਦੀ ਟੀਮ ਬਣੀ ਹੈ, ਕਿਸ ਦੇ ਵਿੱਚ ਸ਼ਕਤੀ ਕੇਂਦਰ ਬਣੇ ਆ, ਉਹ ਸਾਰਾ ਬਾਇਓਡਾਟਾ ਅਸੀਂ ਐਸਪੀ ਸਾਹਿਬ ਦੇ ਨਾਲ ਅੱਜ ਸਾਂਝਾ ਕੀਤਾ ਹੈ। ਤੋਂ ਥੋੜ੍ਹੇ ਦਿਨਾਂ ਤੱਕ ਹੀ ਸਾਡੇ ਬੂਥ ਇੰਚਾਰਜ ਬੂਥ ਇੰਚਾਰਜ ਦੇ ਸ਼ਕਤੀ ਕੇਂਦਰਾਂ ਦੀ ਮੀਟਿੰਗ ਵੱਡੇ ਸਤਰ 'ਤੇ ਹੋ ਰਹੀ ਹੈ। ਇਸ ਲਈ ਇਸ ਨੂੰ ਅਸੀਂ ਪੁਖਤਾ ਇੰਤਜ਼ਾਮ ਕਰਕੇ ਹਰ ਤਰ੍ਹਾਂ ਦੀ ਤਿਆਰੀ ਪੂਰੀ ਕਰ ਰਹੇ ਹਾਂ ਕਿ ਕਿਸੇ ਚੀਜ਼ ਦੀ ਕੋਈ ਕਮੀ ਨਾ ਰਹਿ ਜਾਵੇ।
ਠੀਕ ਹੈ ਜੀ। ਦੀ ਜਿਹੜੀ ਮੀਟਿੰਗ ਆ, ਇਹ ਕਿਹੜੀ ਜਗ੍ਹਾ ਮੀਟਿੰਗ ਕੀਤੀ ਗਈ ਆ ਤੇ ਕੀ ਮਕਸਦ ਹੈ?
ਅੱਜ ਦੀ ਮੀਟਿੰਗ ਇੱਥੇ ਕੋਟ ਖਾਲਸਾ ਦੇ ਵਿੱਚ ਵਾਰਡ ਨੰਬਰ ਛਿਆਹਠ ਮਤਲਬ ਬਲਵਿੰਦਰ ਸਿੰਘ ਰਿੰਕੂ ਹੋਰਾਂ ਦੇ ਕੀਤੀ ਗਈ ਹੈ ਤੇ ਨਾਲ ਹੀ ਮਤਲਬ ਵਾਰਡ ਨੰਬਰ ਇਕਹੱਤਰ ਦੀ ਮੀਟਿੰਗ, ਜਿਹਦਾ ਕਿ ਮਤਲਬ ਜਗਜੀਤ ਸਿੰਘ ਗਿੱਲ ਜੀ ਹੈ ਇੰਚਾਰਜ ਨੇ, ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਇਸ ਕਰਕੇ ਕੀਤੀ ਗਈ ਹੈ ਵੀ ਆਉਣ ਵਾਲੇ ਜਿਹੜੇ ਲੋਕ ਸਭਾ ਦੇ ਚੁਣਾਵ ਨੇ, ਉਹਨਾਂ ਦੇ ਬੂਥ ਸਤਰ ਦੀਆਂ ਜਿਹੜੀਆਂ ਆਪਣਾ ਟੀਮਾਂ ਬਣਾਉਣੀਆਂ, ਬੂਥ ਸਮਿਤੀਆਂ ਬਣਾਉਣੀਆਂ, ਉਹਨਾਂ ਵਾਸਤੇ ਕੀਤੀ ਗਈ ਹੈ। ਕਿਉਂਕਿ ਜੇ ਅਪ- ਨਾਅਰਾ ਇੱਕ ਚੱਲਦਾ ਹੁੰਦਾ ਸੀ ਭਾਰਤੀ ਜਨਤਾ ਪਾਰਟੀ ਦਾ, ਬੂਥ ਜਿੱਤਾ ਤਾਂ ਚੁਣਾਵ ਜਿੱਤਾ। ਇਸ ਕਰਕੇ ਜੇ ਬੂਥ ਜਿਹੜੇ ਸਾਡੇ ਸਸ਼ਕਤ ਹੋਣਗੇ ਤੇ ਚੁਣਾਵ ਆਟੋਮੈਟਿਕ ਜਿੱਤਿਆ ਜਾਏਗਾ। ਇਸ ਕਰਕੇ ਜਿਹੜੇ ਬੂਥ ਲੈਵਲ ਤੱਕ ਅਸੀਂ ਜਾ ਕੇ ਘਰ ਘਰ 'ਚ ਜਾ ਕੇ ਟੀਮਾਂ ਬਣਾ ਰਹੇ ਹਾਂ ਤੇ ਉਹਨਾਂ ਨੂੰ ਚਲਾ ਕੇ ਬੂਥ ਸਮਿਤੀਆਂ ਬਣਾ ਕੇ ਉਹ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਮਤਲਬ ਪੂਰੇ ਅੱਛੇ ਤਰੀਕੇ ਨਾਲ ਕੰਮ ਕਰਨ ਤੇ ਜਿਹੜੀ ਉਹ ਜਿੱਤ ਜਿਹੜੀ ਉਹ ਯਕੀਨੀ ਹੈ। ਤੇ ਅਸੀਂ ਆਉਣ ਵਾਲੇ ਲੋਕ ਸਭਾ ਦੇ ਵਿੱਚ ਜਿਹੜੀ ਆਪਣੀ ਵਾਰਡ, ਦੋਨੇ ਵਾਰਡਾਂ ਨੂੰ ਇਹ ਅ, ਕਿਹਾ ਗਿਆ ਵੀ ਤੁਸੀਂ ਆਪਣੀ ਵਾਰਡ ਜਿਤਾ ਕੇ ਦੇਣੀ ਆ। ਉਸ ਕਰਕੇ ਜਿਹੜੀਆਂ ਬੂਥ ਸਮਿਤੀਆਂ ਉਹਨਾਂ ਦੇ ਬ- ਬਣਾ ਕੇ ਤੇ ਬਿਲਕੁਲ ਸਸ਼ਕਤ ਕੀਤਾ ਜਾ ਰਿਹਾ ਤਾਂ ਕਿ ਆਉਣ ਵਾਲੇ ਚੁਣਾਵਾਂ ਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਸਕੀਏ।
ਸਾਰੀਆਂ ਪਾਰਟੀਆਂ ਵੱਲੋਂ ਜਿਹੜਾ ਕਿ ਜ਼ੋਰ ਬਹੁਤ ਜ਼ਿਆਦਾ ਲਗਾਇਆ ਜਾ ਰਿਹਾ ਤੇ ਬੀਜੇਪੀ ਪਾਰਟੀ ਵੱਲੋਂ ਇਹ ਕਿਸ ਤਰ੍ਹਾਂ ਜਾਣੀ ਕਿ ਇਹ
ਬੀਜੇਪੀ ਪਾਰਟੀ ਦਾ ਜ਼ੋਰ ਤੇ ਲੋਕਾਂ ਨੂੰ ਸਾਰਿਆਂ ਨੂੰ ਨਜ਼ਰ ਆਉਂਦਾ, ਪੂਰੇ ਦੇਸ਼ ਨੂੰ ਨਜ਼ਰ ਆਉਂਦਾ। ਇਹ ਜਿਹੜੀ ਲੋਕ ਸਭਾ ਦਾ ਚੁਣਾਵ ਆ, ਅਸੀਂ ਮਤਲਬ ਚਾਰ ਸੌ ਪਾਰ ਜਾਵਾਂਗੇ, ਕਿਉਂਕਿ ਮਾਨਯ ਨਰਿੰਦਰ ਮੋਦੀ ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕੰਮ ਹੀ ਅਜਿਹੇ ਕੀਤੇ ਨੇ ਵੀ ਜਿਹੜੇ ਕੋਈ ਅੱਜ ਤੱਕ ਕਰ ਹੀ ਨਹੀਂ ਸਕਿਆ। ਦਸਾਂ ਸਾਲਾਂ ਦੇ ਵਿੱਚ ਉਹਨਾਂ ਨੂੰ ਦੇਸ਼ ਨੂੰ ਇੰਨੀ ਤਰੱਕੀ ਦਿੱਤੀ ਹੈ, ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਵਾਸਤੇ ਉਹਨਾਂ ਨੇ ਪ੍ਰਯਾਸ ਕੀਤਾ ਤੇ ਉਹ ਅੱਜ ਸਾਕਸ਼ਾਤ ਨਜ਼ਰ ਆ ਰਿਹਾ। ਇਸ ਕਰਕੇ ਮਤਲਬ ਉਹਦੀ ਚਿੰਤਾ ਕੋਈ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਪਬਲਿਕ ਨਾਲ ਹੈ, ਪਬਲਿਕ ਦੇਖਦੀ ਹੈ, ਜਨਤਾ ਨੂੰ ਪਤਾ ਸਾਰਾ ਕੁਝ ਵੀ ਕੌਣ ਕੰਮ ਕਰ ਰਿਹਾ ਤੇ ਕਿਹਦੇ ਮਗਰ ਜਾਣਾ ਚਾਹੀਦਾ। ਇਹ ਜਿਹੜੇ ਜੁਮਲੇਬਾਜ਼ ਆ, ਜਿਹੜੇ ਮਤਲਬ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਸਾਰਾ ਵਾਅਦੇ ਕੀਤੇ ਸੀ, ਉਹਦੇ 'ਚ ਕੋਈ ਵਾਅਦਾ ਨਹੀਂ ਇਹਨਾਂ ਨੇ ਪੂਰਾ ਕੀਤਾ। ਹੁਣ ਉਹ ਦੇਖੋ ਤੁਸੀਂ, ਉਹਨਾਂ ਦੇ ਰਾਸ਼ਟਰੀ ਜਿਹੜਾ ਮਤਲਬ ਸੰਚਾਲਕ ਹੈ ਕੇਜਰੀਵਾਲ, ਉਹ ਅੰਦਰ ਜਾ ਰਿਹਾ। ਦੋ ਬੰਦੇ ਉਹਨਾਂ ਦੇ ਪਹਿਲੇ ਅੰਦਰ ਨੇ, ਦੋ ਦੋ ਸਾਲ ਉਹਨਾਂ ਦੀ ਜ਼ਮਾਨਤਾਂ ਨਹੀਂ ਹੋਈਆਂ। ਇਹ ਮਤਲਬ ਆਮ ਆਦਮੀ ਪਾਰਟੀ ਨਹੀਂ, ਇਹ ਤੇ ਇਹਨਾਂ ਘੁਟਾਲੇਬਾਜ਼ ਪਾਰਟੀ ਹੋ ਗਈ। ਇਹ ਇਹਨਾਂ ਨੇ ਜਿਸ ਤਰੀਕੇ ਨਾਲ ਪਾਰਟੀ ਸ਼ੁਰੂ ਕੀਤੀ ਸੀ, ਜਿਸ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਠੱਗਿਆ, ਲੋਕਾਂ ਨੂੰ ਕਿਹਾ, ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਪਾਰਟੀ ਜਿਹੜੀ ਬਿਲਕੁਲ ਝੂਠ ਬੋਲਦੀ ਹੈ, ਝੂਠ ਦਾ ਸਹਾਰਾ ਲੈ ਲੈ ਕੇ ਕਰਦੇ ਆ। ਹੁਣ ਤੁਸੀਂ ਦੇਖੋ ਵੀ ਰੀਸੈਂਟ ਇਹਨਾਂ ਨੇ ਕਿਹਾ ਵੀ ਪੱਚੀ ਪੱਚੀ ਕਰੋੜ, ਪੱਚੀ ਕਰੋੜ ਕੋਈ ਥੋੜ੍ਹੀ ਰਕਮ ਥੋੜ੍ਹੀ ਹੁੰਦੀ ਹੈ। ਪੱਚੀ ਕਰੋੜ ਇੱਕ ਐਮ ਐਲ ਏ ਨੂੰ ਦੇ ਕੇ ਕਹਿੰਦੇ ਵੀ ਸਾਡੇ ਨਾਲ ਆ ਜਾਓ। ਤੇ ਜੇ ਕੋਈ ਮੁੜ ਕੇ ਜਿਹੜੀ ਕ੍ਰਾਈਮ ਬ੍ਰਾਂਚ ਹੈ ਦਿੱਲੀ ਦੀ, ਉਹਨਾਂ ਕੋਲ ਨੋਟਿਸ ਦੇਣ ਗਈ ਹੈ ਵੀ ਤੁਸੀਂ ਦੱਸੋ, ਆਪਣੇ ਸਬੂਤ ਦਿਓ ਤਾਂ ਕਿ ਅਸੀਂ ਕਾਰਵਾਈ ਅੱਗੇ ਕਰ ਸਕੀਏ, ਤੇ ਸਬੂਤ ਦੇਣ ਤੋਂ ਕੰਨੀ ਕਤਰਾ ਰਹੇ ਨੇ। ਕੰਨੀ ਕਤਰਾ ਰਹੇ ਇਸ ਕਰਕੇ ਵੀ ਉਹਨਾਂ ਕੋਲ ਸਬੂਤ ਹੀ ਕੋਈ ਨਹੀਂ, ਝੂਠ ਦਾ ਸਹਾਰਾ ਲੈ ਰਹੇ ਨੇ, ਝੂਠ ਬੋਲਦੇ ਨੇ ਹਰ ਵਕਤ, ਹਰ ਚੀਜ਼ ਬਾਰੇ ਝੂਠ ਬੋਲਦੇ ਨੇ। ਇਹ ਮਤਲਬ ਪਬਲਿਕ 'ਚ ਜ਼ਾਹਰ ਹੋ ਗਿਆ ਵੀ ਇਹ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਹੈ ਸਭ ਝੂਠ ਬੋਲਦੇ ਨੇ, ਝੂਠ ਦਾ ਸਹਾਰਾ ਲੈ ਕੇ ਕਰਦੇ ਨੇ। ਸਿਵਾਏ ਇਹਨਾਂ ਨੇ ਪੈਸੇ ਕਮਾਉਣ ਤੋਂ ਕੋਈ ਕੰਮ ਨਹੀਂ ਕੀਤਾ। ਪੈਸੇ ਕਮਾ ਰਹੇ ਨੇ, ਕਦੀ ਦਵਾਈਆਂ ਦੇ ਘੁਟਾਲੇ 'ਚੋਂ ਘੁਟਾਲੇ ਨੇ, ਕਦੀ ਸ਼ਰਾਬ ਘੁਟਾਲੇ 'ਚ ਕਰ ਰਹੇ ਨੇ। ਅਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਜਿਹੜਾ ਸਿਸਟਮ ਹੈ ਇਹ ਹੈ ਵੀ ਮੈਕਸੀਮਮ ਪੈਸੇ ਇਕੱਠੇ ਕਰਕੇ ਅਤੇ ਇੱਕ ਪਾਸੇ ਇਕੱਠੇ ਕਰਕੇ ਦੂਜੇ ਪਾਸੇ ਲਾ ਕੇ ਦੇ ਦਈਏ। ਇਹਨਾਂ ਨੇ ਹੁਣ ਜਿਹੜੇ ਇਲੈਕਸ਼ਨ ਹੋਏ ਸੀ, ਇਹਨਾਂ ਦੇ ਵਿੱਚ ਹੀ ਮਤਲਬ ਬਹੁਤ ਪੈਸੇ, ਪੰਜਾਬ ਦਾ ਬਹੁਤ ਪੈਸਾ ਜਿਹੜਾ ਉਹ ਇਹਨਾਂ ਦੂਜੇ ਸਟੇਟਾਂ 'ਚ ਲਾ ਦਿੱਤਾ ਪਬਲਿਕ ਸਿਟੀ ਵਾਸਤੇ, ਅਤੇ ਵੋਟ ਜਿਹੜੀ ਇਹਨਾਂ ਨੂੰ ਨੋਟਾਂ ਤੋਂ ਵੀ ਘੱਟ ਮਿਲੀ ਹੈ, ਵੋਟ ਇਹਨਾਂ ਨੂੰ ਮਿਲੀ ਹੀ ਨਹੀਂ, ਕਿਉਂਕਿ ਪਬਲਿਕ ਇਹ ਸਾਰਾ ਕੁਝ ਜਾਣ ਗਈ ਹੈ ਵੀ ਇਹ ਜਿਹੜੀ ਪਾਰਟੀ ਹੈਗੀ ਹੈ ਬਿਲਕੁਲ ਝੂਠ ਦਾ ਸਹਾਰਾ ਲੈਂਦੀ ਹੈ, ਘੁਟਾਲੇਬਾਜ਼ ਪਾਰਟੀ ਹੈ, ਅਤੇ ਬਿਲਕੁਲ ਆਮ ਆਦਮੀ ਦਾ ਇਹਨਾਂ 'ਚ ਕੋਈ ਸਿਸਟਮ ਨਹੀਂ ਹੈਗਾ ਵੀ ਆਮ ਆਦਮੀ ਤਰ੍ਹਾਂ ਰਹਿਣ ਨੂੰ। ਤੁਸੀਂ ਦੇਖੋ, ਉਹਨੇ ਆਪਣਾ ਜਿਹੜਾ ਘਰ ਬਣਾਇਆ ਕੇਜਰੀਵਾਲ ਨੇ ਮਹਿਲ ਦੀ ਤਰ੍ਹਾਂ ਬਣਾਇਆ, ਐਡਾ ਵੱਡਾ ਘਰ ਬਣਾਇਆ ਵੀ ਉਹ ਆਮ ਆਦਮੀ ਪਾਰਟੀ ਦੇ ਥੋੜ੍ਹੀ ਰਹਿਣ ਵਾਲਾ। ਬਸ ਝੂਠ ਬੋਲੀ ਜਾਂਦੇ ਨੇ।
ਇੱਕ ਜਿਹੜਾ ਅਹ, ਪੰਜਾਬ ਵਿੱਚ ਕ੍ਰਾਈਮ ਬਹੁਤ ਜ਼ਿਆਦਾ, ਬੰਦਾ ਮਰ ਜਾਂਦਾ ਆ ਤੇ
ਮੈਂ ਤੁਹਾਨੂੰ ਇਹ ਦੱਸਦਾ, ਮੈਂ ਪੈਂਤੀ ਸਾਲ ਪੁਲਿਸ ਡਿਪਾਰਟਮੈਂਟ 'ਚ ਕੱਟੇ ਨੇ ਅਤੇ ਅਜਿਹਾ ਹਾਲਾਤ ਮੈਂ ਕਦੀ ਦੇਖੇ ਨਹੀਂ। ਮਤਲਬ ਇੰਨੇ ਹਾਲਾਤ ਮਾੜੇ ਨੇ ਵੀ ਇੰਨਾ ਗੈਂਗਸਟਰ ਮਤਲਬ ਮਤਲਬ ਚੱਲ ਰਿਹਾ ਸਿਸਟਮ ਦੇ ਵਿੱਚ, ਇੰਨੇ ਗੈਂਗ ਨੇ ਬਣੇ ਦੇ, ਇੰਨਾ ਮਤਲਬ ਬੁਰਾ ਹਾਲ ਕੀਤਾ ਦਾ ਲਾਅ ਐਂਡ ਆਰਡਰ। ਛੋਟੇ ਛੋਟੇ ਬੱਚੇ ਅੱਜ ਕੱਲ੍ਹ ਡੱਬ ਦੇ ਵਿੱਚ ਪਿਸਤੌਲ ਲਈ ਫਿਰਦੇ ਨੇ, ਕਿਸੇ ਦਾ ਕੋਈ ਪਤਾ ਨਹੀਂ, ਜੇ ਮਾੜਾ ਜਿਹਾ ਤੁਸੀਂ ਉਹਨਾਂ ਬੋਲੋ ਲੜੋ ਤੇ ਡੱਬ 'ਚੋਂ ਪਿਸਤੌਲ ਕੱਢ ਕੇ ਤੇ ਗੋਲੀ ਮਾਰਦੇ। ਇਹੋ ਜਿਹੇ ਹਾਲਾਤ ਕਦੀ ਦੇਖੇ ਨਹੀਂ ਸੀ ਜਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਦੇ ਨੇ, ਬਹੁਤ ਮਾੜੇ ਹਾਲਾਤ ਹੈ। ਇਸ ਕਰਕੇ ਕਿਉਂਕਿ ਇਹ ਜਿਹੜੀ ਗੌਰਮੈਂਟ ਹੈ, ਇਹਨਾਂ ਦੇ ਜਿਹੜੇ ਜਿੰਨੇ ਵੀ ਮਤਲਬ ਸਦੱਸਿਆ ਬਣੇ ਨੇ ਵਿਧਾਨ ਸਭਾ ਦੇ, ਇਹਨਾਂ ਨੂੰ ਪਤਾ ਹੀ ਨਹੀਂ ਵੀ ਲਾਅ ਐਂਡ ਆਰਡਰ ਕੀ ਚੀਜ਼ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਮਤਲਬ ਅਸੀਂ ਕੰਮ ਕਰਨਾ, ਕੰਮ ਦੇ ਤਰੀਕੇ ਦਾ ਵੀ ਨਹੀਂ ਪਤਾ ਇਹਨਾਂ ਨੇ। ਤੇ ਬਸ ਆਪਣਾ ਕੰਮ ਸਾਰੀ ਜਾਂਦੇ ਨੇ ਤਰੀਕੇ ਨਾਲ, ਹੋਰ ਹੀ ਤਰੀਕਾ ਅਪਣਾਇਆ ਦਾ ਵੀ ਹਰ ਕੰਮ 'ਚ ਝੂਠ ਬੋਲੀ ਜਾਓ ਅਤੇ ਆਪਣਾ ਲੋਕਾਂ ਨੂੰ ਗੁੰਮਰਾਹ ਕਰੀ ਜਾਓ, ਅਤੇ ਲਾਅ ਐਂਡ ਆਰਡਰ ਦਾ ਪਤਾ ਹੀ ਨਹੀਂ ਇਹਨਾਂ ਨੂੰ ਲਾਅ ਐਂਡ ਆਰਡਰ ਹੁੰਦਾ ਕੀ ਹੈ। ਉਹ ਭਗਵੰਤ ਮਾਨ ਹੈ ਸੀ ਐਮ ਸਾਹਿਬ, ਉਹਨਾਂ ਨੂੰ ਪਤਾ ਨਹੀਂ। ਉਹ ਜਿੱਦਾਂ ਸਟੇਜ 'ਤੇ ਪਹਿਲਾਂ ਮਤਲਬ ਕਾਮੇਡੀ ਕਰਦੇ ਸੀ, ਉਹ ਲੈਕਚਰ ਦੇਣ ਲੱਗੇ ਵੀ ਕਾਮੇਡੀ ਕਰੀ ਜਾਂਦੇ ਨੇ। ਹੁਣ ਤੁਸੀਂ ਦੇਖੋ, ਇਹ ਜਿਹੜਾ ਉਹਨੇ ਭਾਸ਼ਣ ਦਿੱਤਾ ਤੇ ਆਪਣਾ ਛੱਬੀ ਜਨਵਰੀ 'ਚ, ਕਿੰਨਾ ਮਾੜਾ ਭਾਸ਼ਣ ਹੈ। ਉਹਦੇ ਵਿੱਚ ਮੇਰੀ ਘਰ ਵਾਲੀ ਪ੍ਰੈਗਨੈਂਟ ਹੈ ਜੀ, ਮੈਂ ਇਹ ਜੀ, ਮੈਂ ਉਹ ਜੀ, ਮੈਂ ਟੈਸਟ ਨਹੀਂ ਕਰਾਇਆ ਜੀ। ਇਹ ਕਿਤੇ ਸੀ ਐਮ ਲੈਵਲ ਦੀਆਂ ਗੱਲਾਂ ਨੇ ਇਹ? ਇਸ ਕਰਕੇ ਉਹ ਸੀ ਐਮ ਲੈਵਲ ਦੀ ਕੋਈ ਗੱਲ ਹੀ ਨਹੀਂ, ਉਹਦੇ 'ਚ ਸੀ ਐਮ ਵਾਲਾ ਕੋਈ ਸਿਸਟਮ ਹੀ ਨਹੀਂ ਹੈਗਾ ਉਹਦੇ ਅੰਦਰ। ਕਾਮੇਡੀ ਵਾਲਾ ਹੈਗਾ, ਉਹ ਕਾਮੇਡੀ ਕਰੀ ਜਾਂਦਾ ਅਤੇ ਲੋਕਾਂ ਨੂੰ ਨੌਟੰਕੀ ਦੱਸੀ ਜਾਂਦਾ ਕਰ ਕਰਕੇ ਵੀ ਮੈਂ ਸੀ ਐਮ ਹੈ ਅਤੇ ਮੈਂ ਇਹ ਕਰ ਰਿਹਾ, ਮੈਂ ਉਹ ਕਰ ਰਿਹਾ। ਸਭ ਗਲਤ ਹੈ।
ਜਿਸ ਤਰ੍ਹਾਂ ਅ, ਜਿਸ ਤਰ੍ਹਾਂ ਕਿ ਇਹ ਪਹਿਲੇ ਵੀ ਪੁਲਿਸ ਇਹੀ ਪੁਲਿਸ ਵਾਲੇ ਕੀ ਦੇਖਦੇ ਕਿ ਇਹ ਪੁਲਿਸ ਦਾ ਦਬਾਅ ਜਿਹੜਾ ਘੱਟ ਪੈ ਗਿਆ ਕਿ ਪੋਲੀਟੀਸ਼ਨ ਦਾ ਦਬਾਅ ਜ਼ਿਆਦਾ ਹੋ ਗਿਆ?
ਨਹੀਂ, ਪੁਲਿਸ ਦਾ ਦਬਾਅ ਜਿਹੜਾ ਨਾ ਉਹ ਸਹੀ ਰਹਿ ਸਕਦਾ, ਕਿਉਂਕਿ ਮੈਂ ਵੀ ਰਿਹਾ, ਜਦੋਂ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਹੋਵੇ ਵੀ ਤੁਸੀਂ ਆਹ ਮਤਲਬ ਜਿਹੜਾ ਇਹ ਕੰਮ ਕਰਨਾ, ਤੁਹਾਨੂੰ ਫ੍ਰੀ ਹੈਂਡ ਦਿੱਤਾ ਵੀ ਤੁਸੀਂ ਦੇਖਣਾ ਵੀ ਇਹਨੂੰ ਕ੍ਰਾਈਮ ਨੂੰ ਖਤਮ ਕਰਨਾ, ਲਾਅ ਐਂਡ ਆਰਡਰ ਨੂੰ ਜਿਹੜਾ ਤੁਸੀਂ ਦੇਖਣਾ ਵੀ ਇਹ ਅਪ ਟੂ you, ਵੀ ਤੁਹਾਡੇ 'ਤੇ ਡਿਪੈਂਡ ਹੈ। ਇਹਨਾਂ ਨੇ ਜਦੋਂ ਇੰਟਰਫੇਰੈਂਸ ਕਰਦੀ ਹਰ ਗੱਲ ਦੇ ਅੰਦਰ, ਤੇ ਪੁਲਿਸ ਕੋਲ ਜਿਹੜੀਆਂ ਪਾਵਰਾਂ ਰਹਿੰਦੀਆਂ ਹੀ ਨਹੀਂ, ਪੁਲਿਸ ਇਹਨਾਂ ਦੇ ਕਹੇ 'ਤੇ ਚੱਲਦੀ ਹੈ, ਅਤੇ ਉਹ ਪਾਵਰਾਂ ਨਾ ਰਹਿਣ ਕਰਕੇ ਉਹ ਮਤਲਬ ਹੈਲਪਲੈਸ ਹੋ ਜਾਂਦੀ ਹੈ। ਇਸ ਕਰਕੇ ਜਦੋਂ ਹੈਲਪਲੈਸ ਹੁੰਦੀ ਹੈ ਤਾਂ ਕ੍ਰਾਈਮ ਵੱਧਦਾ ਹੀ ਵੱਧਦਾ ਵਾ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਹੁੰਦੀ ਹੈ। ਇਹ ਚੱਕਰ ਹੈ।